Nahi Tudh Jeheya, Nahi Tudh Jeheya, Nahi Tudh Jeheya, Nahi Tudh Jeheya। Dithey Sabhey Thaav Nahi Tudh Jeheya, Dithey Sabhey Thaav Nahi Tudh Jeheya, Nahi Tudh Jeheya, Nahi Tudh Jeheya, Nahi Tudh Jeheya, Nahi Tudh Jeheya। Dithey Sabhey Thaav Nahi Tudh Jeheya, Dithey Sabhey Thaav Nahi Tudh Jeheya। ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ, ਤਾਂ ਤੂੰ ਸੋਹਿਆ। ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ, ਤਾਂ ਤੂੰ ਸੋਹਿਆ। ਨਹੀਂ ਤੁਧ ਜੇਹਿਆ, ਨਹੀਂ ਤੁਧ ਜੇਹਿਆ, ਨਹੀਂ ਤੁਧ ਜੇਹਿਆ, ਨਹੀਂ ਤੁਧ ਜੇਹਿਆ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਨਹੀਂ ਤੁਧ ਜੇਹਿਆ, ਨਹੀਂ ਤੁਧ ਜੇਹਿਆ, ਨਹੀਂ ਤੁਧ ਜੇਹਿਆ, ਨਹੀਂ ਤੁਧ ਜੇਹਿਆ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਅਨੂਪ ਰਾਮਦਾਸਪੁਰ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਅਨੂਪ ਰਾਮਦਾਸਪੁਰ। ਹਰ ਹਾਂ ਨਾਨਕ ਕਸਮਲ ਜਾਏ, ਆਏ ਰਾਮਦਾਸ ਸਰ, ਆਏ ਰਾਮਦਾਸ ਸਰ। ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ। ਵਾਹਿਗੁਰੂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dithey Sabhey Thaav Nahi Tudh Jeheya ॥ ਬਹੁਤ ਹੀ ਅਦਬ ਸਤਕਾਰ ਸਹਿਤ ਗੁਰੂ ਘਰ ਦੇ ਕੀਰਤਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਤੋਂ ਭਾਈ ਸਾਹਿਬ ਭਾਈ ਸੁਖਵੰਤ ਸਿੰਘ ਜੀ ਆਪ ਜੀ ਨੂੰ ਰੱਬੀ ਬਾਣੀ ਦਾ ਕੀਰਤਨ ਸਰਵਣ ਕਰਵਾ ਰਹੇ ਸਨ।
ਕਿ ਉਸ ਘਰ ਦੀ ਮਹਿਮਾ ਗਾਇਨ ਕੀਤੀ ਜਾ ਰਹੀ ਸੀ। ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਘਰ ਵਰਗਾ ਸੰਸਾਰ ਤੇ ਕਿਸੇ ਦਾ ਘਰ ਨਹੀਂ, ਕਿਉਂਕਿ ਇਹ ਇਸ ਕਰਕੇ ਇਸ ਘਰ ਦੀ ਵਡਿਆਈ ਹੈ ਕਿ ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਤੂੰ ਇਸ ਕਰਕੇ ਸੋਹਣਾ ਹੈ, ਸੁੰਦਰ ਹੈ ਕਿ ਤੈਨੂੰ ਆਪ ਅਕਾਲ ਪੁਰਖ ਪਰਮਾਤਮਾ ਨੇ ਇਸ ਘਰ ਨੂੰ ਬਣਾਇਆ। ਵਸਤੀ ਸਗਨ ਅਪਾਰ ਅਨੂਪ ਰਾਮਦਾਸਪੁਰ, ਇਸ ਸ਼ਹਿਰ ਦੇ ਵਿੱਚ ਨਾਮ ਜਪਣ ਵਾਲਿਆਂ ਦੀ ਗਿਣਤੀ ਬਹੁਤ ਹੈ, ਬਾਣੀ ਨਾਲ ਜੁੜਨ ਵਾਲਿਆਂ ਦੀ ਗਿਣਤੀ ਬਹੁਤ ਹੈ। ਤਾਂ ਤੂੰ ਸੋਹਿਆ, ਤੂੰ ਇਸੇ ਕਰਕੇ ਸਾਰਿਆਂ ਤੋਂ ਸੋਹਣਾ ਹੈ ਕਿ ਭਾਵੇਂ ਕਿ ਵਸੋਂ ਤਾਂ ਬੰਬੇ ਸ਼ਹਿਰ ਦੀ ਵੀ ਬੜੀ ਹੈ, ਦਿੱਲੀ ਸ਼ਹਿਰ ਦੀ ਵੀ ਬੜੀ ਹੈ, ਪਰ ਤੇਰੀ ਮਹਿਮਾ ਇਸ ਕਰਕੇ ਸਾਰੇ ਸ਼ਹਿਰਾਂ ਨਾਲੋਂ ਵਿਲੱਖਣਤਾ ਹੈ ਕਿ ਇੱਥੇ ਨਾਮ ਜਪਣ ਵਾਲਿਆਂ ਦੀ ਗਿਣਤੀ ਬਹੁਤ ਹੈ, ਬਾਣੀ ਪੜ੍ਹਨ ਵਾਲਿਆਂ ਦੀ ਗਿਣਤੀ ਬਹੁਤ ਹੈ। ਬਹੁਤ ਅਦਬ ਸਤਿਕਾਰ ਸਹਿਤ ਭਾਈ ਸਾਹਿਬ ਜੀ ਰੱਬੀ ਬਾਣੀ ਦਾ ਕੀਰਤਨ ਸਰਵਣ ਕਰਵਾ ਰਹੇ ਸਨ। ਅਨੁਭਵ ਹੋ ਰਿਹਾ ਸੀ ਕਿ ਜਿਵੇਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੀ ਬੈਠ ਕਰਕੇ ਇਹ ਸਾਰਾ ਨਜ਼ਾਰਾ ਲੈ ਰਹੇ ਹੋ। ਬਹੁਤ ਬਹੁਤ ਧੰਨਵਾਦ ਹੈ ਜੀ। ਆਓ ਪੰਥ ਦੇ ਮਹਾਨ ਵਿਦਵਾਨ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਉਹ ਚੱਲ ਰਹੀ ਲੜੀਵਾਰ ਗੁਰਸ਼ਬਦ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।